ਬਹੁਤ ਹੀ ਸਤਿਕਾਰਤ ਸ਼ਖਸੀਅਤ ਸਰਦਾਰ ਸੱਗੜ ਸਿੰਘ ਜੀ, ਸਰਪੰਚ ਸਾਹਿਬ ਸੈਦੋਕੇ ਸਾਹਿਬ, ਉਹਨਾਂ ਦੇ ਨਾਲ ਸਾਰੀ ਸਮੁੱਚੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਕਈ ਵਾਰੀ ਨਾਮ ਰਹਿ ਜਾਂਦਾ, ਇਸ ਕਰਕੇ ਸਾਰੇ ਸਤਿਕਾਰਯੋਗ, ਕਿਉਂਕਿ ਸਾਰਿਆਂ ਨੇ ਬੁਲਾਰਿਆਂ ਨੇ ਬੋਲ ਵੀ ਦਿੱਤਾ ਤੇ ਸਾਰੇ ਹੀ ਸਾਹਮਣੇ ਬੈਠੇ ਰੀੜ੍ਹ ਦੀ ਹੱਡੀ ਸਾਰੇ ਹੀ ਅਹੁਦੇਦਾਰ ਸਾਹਿਬਾਨ, ਕਿਉਂਕਿ ਆਪਾਂ ਅੱਜ ਸਾਰੇ ਮੁਖੀ ਬੰਦਿਆਂ ਨੂੰ ਕਿਹਾ ਸੀ ਵੀ ਪਿੰਡ ਪਿੰਡ ਤੇ ਤੁਸੀਂ ਹਾਜ਼ਰੀ ਲਾਉਣੀ ਹੈ, ਇਸ ਕਰਕੇ ਸਾਰੇ ਸਤਿਕਾਰਯੋਗ ਹੋ, ਸਾਰਿਆਂ ਦਾ ਧੰਨਵਾਦ ਕਰਦੇ, ਤੁਹਾਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਨ 'ਚ ਸੀ ਵੀ ਉਦਘਾਟਨ ਕਿਹਤੋਂ ਕਰਵਾਇਆ ਜਾਵੇ, ਤਾਂ ਇੱਕੋ ਹੀ, ਕਿਉਂਕਿ ਆਪਾਂ ਪਾਰਟੀ ਕਾਂਗਰਸ ਨੂੰ ਸਮਰਪਿਤ ਹਾਂ ਤੇ ਸਰਦਾਰ ਸੱਗੜ ਸਿੰਘ ਜੀ ਜਿਹੜੇ ਸਭ ਤੋਂ ਸੀਨੀਅਰ ਹੈ, ਉਮਰ 'ਚ ਵੱਡੇ ਆ, ਬਹੁਤ ਹੀ ਉਹਨਾਂ ਦੇ ਪਾਰਟੀ ਲਈ ਸਾਰੀ ਉਮਰ ਲੰਘਾਤੀ ਹੈ ਤੇ ਉਹਨਾਂ ਦਾ ਵੀ ਤੁਸੀਂ ਜ਼ਰੂਰ ਆਓ, ਨਾਲੇ ਦਫ਼ਤਰ ਦਾ ਉਦਘਾਟਨ ਕਰੋ, ਨਾਲੇ ਸਾਰਿਆਂ ਨੂੰ ਆਸ਼ੀਰਵਾਦ ਦਿਓ। ਤੇ ਸਾਡੇ ਚਾਰ ਚੰਨ ਜਿਹੜੇ ਲਾਏ ਆ ਸਰਦਾਰ ਸੱਗੜ ਸਿੰਘ ਜੀ ਸਰਪੰਚ ਸਾਹਿਬ ਨੇ, ਇਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਕਿਉਂਕਿ ਵੱਡੀ ਉਮਰ 'ਚ ਆ ਕੇ ਬੰਦਾ ਟਾਈਮ ਘੱਟ ਕੱਢਦਾ, ਪਰ ਮੇਰੀ ਬੇਨਤੀ ਇਹਨਾਂ ਨੇ ਸਵੀਕਾਰ ਕੀਤੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਜਾ ਧੰਨਵਾਦ ਤੁਹਾਡਾ ਸਾਰਿਆਂ ਦਾ, ਕਿਉਂਕਿ ਤੁਹਾਡਾ ਆਪਦਾ ਦਫ਼ਤਰ ਹੈ। ਬਹੁਤ ਟਾਈਮ ਲੰਬੇ ਦੀ ਡਿਮਾਂਡ ਸੀ, ਸਾਰੇ ਕਹਿ ਰਹੇ ਸੀ ਵੀ ਦਫ਼ਤਰ ਪਾਰਟੀ ਦਾ ਬਣਾਓ, ਪਾਰਟੀ ਦੇ ਦਫ਼ਤਰ ਤੋਂ ਬਿਨਾਂ ਔਖਾ ਹੋ ਜਾਂਦਾ। ਕਈ ਵਾਰੀ ਤੁਸੀਂ ਐਸਡੀਐਮ ਦੇ ਜਾਂਦੇ ਆ, ਉੱਥੇ ਕਈ ਵਾਰੀ ਕਹਿੰਦੇ ਵੀ ਅੱਧਾ ਘੰਟਾ ਲੱਗਦਾ, ਤੇ ਬੰਦਾ ਦੁਕਾਨ ਤੇ ਕਿਸੇ ਦੀ ਜਾਣਾ, ਬਿਜ਼ਨਸਮੈਨ ਦੀ ਦੁਕਾਨ ਤੇ ਜਾਣਾ ਔਖਾ ਹੋ ਜਾਂਦਾ, ਅਗਲੇ ਨੇ ਕੰਮ ਕਰਨਾ ਹੁੰਦਾ। ਇੱਥੇ ਦਫ਼ਤਰ ਖੋਲ੍ਹਤਾ, ਇੱਥੇ ਸਰਦਾਰ ਬਲਵੀਰ ਸਿੰਘ ਜਿਹੜੇ ਕਿ ਫੌਜੀ ਟਾਈਪ ਬੰਦੇ ਆ ਕੰਮ ਕਰਨ ਵਾਲੇ, ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਦਫ਼ਤਰ ਦੇ ਵਿੱਚ ਇੱਥੇ ਬਿਠਾਤਾ, ਇੰਚਾਰਜ ਲਾਤਾ। ਦਫ਼ਤਰ ਦੇ ਵਿੱਚ 24 ਘੰਟੇ ਮਿਲਿਆ ਕਰਨਗੇ। ਮੈਂ ਜਦੋਂ ਟਾਈਮ ਮਿਲੂਗਾ, ਭਾਵੇਂ ਦੁੱਖ ਸੁੱਖ 'ਚ ਹੋ ਕੇ ਇੱਥੇ ਆ ਕੇ ਹਾਜ਼ਰੀ ਭਰਿਆ ਕਰੂੰਗਾ। ਇਸ ਕਰਕੇ ਤੁਹਾਡਾ ਇਹ ਦਫ਼ਤਰ ਹੈ ਜਿਹੜਾ, ਇਹ ਸਭ ਤੋਂ ਵੱਡੀ ਸਹੂਲਤ ਹੈ ਜਿਹੜੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਸਾਰੇ ਵਰਕਰਾਂ ਵੱਲੋਂ, ਸਾਰੇ ਅਹੁਦੇਦਾਰਾਂ ਵੱਲੋਂ ਇਹ ਦਫ਼ਤਰ ਦੀ ਖੁਸ਼ੀ ਮਨਾਈ ਗਈ ਹੈ, ਇਹਦਾ ਧੰਨਵਾਦ ਕਰਦਾ। ਦੂਜਾ, ਕਿਉਂਕਿ ਕਾਂਗਰਸ ਪਾਰਟੀ ਦਾ ਤੁਸੀਂ ਦੇਖ ਲਿਆ ਵੀ ਨੈਸ਼ਨਲ ਪਾਰਟੀ ਹੈ, ਇਹਦਾ ਰਿਜ਼ਲਟ ਹੈ ਜਿਹੜਾ ਉਹ ਕਈ ਵਾਰੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਆਹ ਦਿੱਲੀ ਦਾ ਰਿਜ਼ਲਟ ਦੇਖ ਲਿਆ ਤੁਸੀਂ, ਜਿਹੜੇ ਝੂਠ ਤੂਫਾਨ ਮਾਰ ਕੇ ਕੇਜਰੀਵਾਲ ਨੇ ਉੱਥੇ ਵੀ ਗੁੰਮਰਾਹ ਕੀਤਾ ਸੀ, ਕਹਿੰਦਾ ਸੀ 2100 ਰੁਪਈਆ ਮੈਂ ਲੇਡੀ ਨੂੰ ਦੇ ਦਾਂਗੇ, ਤੇ ਇੱਥੇ ਜਿਹੜੇ ਵਾਅਦੇ ਕੀਤੇ ਆ 1000 ਰੁਪਈਆ ਬੀਬੀਆਂ ਨੂੰ, ਉਹ ਤਾਂ ਅੱਜ ਤੱਕ ਨਹੀਂ ਦਿੱਤਾ ਗਿਆ। ਵਾਅਦੇ ਬਹੁਤ ਜ਼ਿਆਦਾ ਕੀਤੇ ਸੀ ਇਹਨੇ। ਰਿਸ਼ਵਤਖੋਰੀ ਅੱਜ ਤੱਕ ਨਹੀਂ ਕਿਸੇ ਸਰਕਾਰ 'ਚ ਹੋਈ ਸੀ, ਇੰਨੀ ਕਮਜ਼ੋਰ, ਇੰਨੀ ਨਲਾਇਕ ਸਰਕਾਰ ਅੱਜ ਤੱਕ ਨਹੀਂ ਦੇਖੀ ਗਈ। ਇਸ ਕਰਕੇ ਭਾਈ ਸਮਾਂ ਜਿਹੜਾ ਝੂਠ ਬੋਲ ਕੇ ਬਾਹਲਾ ਟਾਈਮ ਨਹੀਂ ਲੰਘਦਾ, ਲੋਕਾਂ ਨੂੰ ਪਤਾ ਲੱਗ ਗਿਆ। ਆਹੀ ਲੋਕ ਆ ਜਿਹੜੇ ਤੁਹਾਡੇ ਵਿਚਕਾਰ, ਕਿਉਂਕਿ ਮੈਂ ਪਹਿਲਾਂ ਦੇਖਦਾ ਹੁੰਦਾ ਸੀ ਜਦੋਂ 22 ਆ ਗਈ ਤੇ ਜਿਹੜਾ ਉਹਨੇ ਰਿਜ਼ਲਟ ਦਿੱਤਾ ਉਹ ਸਾਰਿਆਂ ਦੇ ਸਾਹਮਣੇ ਹੈ। ਪਰ ਆਉਣ ਵਾਲੇ ਸਮੇਂ 'ਚ ਜਿਹੜੀ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ, ਪਰ ਆਪਾਂ ਬੇਸਲੇ ਨਹੀਂ ਹੋਣਾ, ਤਕੜੇ ਹੋ ਕੇ ਮਿਹਨਤ ਕਰਨੀ ਹੈ। ਤੇ ਮੇਰੀ ਮਿਹਨਤ ਭਰਾਵੋ 20 ਸਾਲ ਤੋਂ ਉੱਪਰ ਹੋ ਗਈ ਹੈ। ਤੇ ਇਹ ਨਾ ਹੋਵੇ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਹੁੰਦਾ ਰਿਹਾ ਵੀ ਮੇਰਾ ਬੁਢੇਪਾ ਵੀ ਆ ਜਾਏ ਤੇ ਜਵਾਕ ਕਹਿਣ ਵੀ ਤੂੰ ਨਿਹਾਲ ਸਿੰਘ ਹਲਕੇ ਨੂੰ ਇੰਨਾ ਪਿਆਰ ਕਰਦਾ ਸੀ, ਇਹਦਾ ਰਿਜ਼ਲਟ ਕੀ ਹੈ? ਇਸ ਕਰਕੇ ਨੀਵਾਂ ਹੋ ਕੇ ਸਿਰ ਨਿਵਾ ਕੇ ਬੇਨਤੀ ਕਰਦਾ ਵੀ ਇਸ ਵਾਰ ਯਾਰ ਤੁਸੀਂ ਆਪਣੀ ਸਰਕਾਰ ਬਣਾਉਣੀ ਕਾਂਗਰਸ ਤੇ ਮੇਰੇ ਸਿਰ ਤੇ ਹੱਥ ਰੱਖਣਾ, ਕਿਉਂਕਿ ਤੁਹਾਡੇ ਹੱਥ ਰੱਖੇ ਬਿਨਾਂ, ਤੁਹਾਡੀ ਮਿਹਨਤ ਬਿਨਾਂ, ਤੁਹਾਡੇ ਜਜ਼ਬਾਤ ਬਿਨਾਂ ਸੀਟ ਨਿਕਲ ਨਹੀਂ ਸਕਦੀ। ਮਿਸਾਲ ਕਾਇਮ ਤੁਸੀਂ ਕਰਨੀ ਹੈ, ਕਿਉਂਕਿ ਐਮਐਲਏ ਇੱਥੋਂ ਕਾਂਗਰਸ ਦਾ ਬਣਿਆ ਨਹੀਂ ਅੱਜ ਤੱਕ। ਤੇ ਮਿਹਨਤ ਮੈਥੋਂ 2 ਸਾਲ ਪਏ ਆ, ਜਿੰਨੀ ਮਿਹਨਤ ਕਰਾ ਲਓਗੇ, ਕਰਨੀ ਤਾਂ ਸਾਰੀ ਉਮਰ ਹੈ, ਪਰ ਜਿਹੜੀ 2 ਸਾਲ ਮਿਹਨਤ, ਮੈਂ ਇੱਕ ਦਿਨ ਵੀ ਕਿਤੇ ਬਾਹਰ ਨਹੀਂ ਜਾਂਦਾ। ਵੇਖੋ ਮੇਰੇ ਜਵਾਕ ਬਾਹਰ ਆ, ਮੈਂ ਕਦੇ ਵੀ ਹਲਕਾ ਛੱਡ ਕੇ ਜਾਂਦਾ, ਇੰਨਾ ਹਲਕੇ ਨੂੰ ਪਿਆਰ ਕਰਦਾ। ਤੇ ਘਰ ਦੇ ਵੀ ਹਲਕੇ ਵਾਲੇ ਕਹਿੰਦੇ ਵੀ ਤੂੰ ਹਲਕਾ ਨਹੀਂ ਛੱਡਦਾ ਆਪਦਾ, ਤੂੰ ਬਾਹਰ ਨਹੀਂ ਆਉਂਦਾ, ਕਿਤੇ ਜਾਂਦਾ ਨਹੀਂ ਰਸਤੇ ਵਿੱਚ। ਇਸ ਕਰਕੇ ਮੈਨੂੰ ਹਲਕਾ ਹੀ ਪਿਆਰਾ ਲੱਗਦਾ। ਇਸ ਕਰਕੇ ਤੁਹਾਡੀ ਸਹਿਯੋਗ ਦੇ ਨਾਲ, ਤੁਹਾਡੇ ਆਸ਼ੀਰਵਾਦ ਨਾਲ ਇਹ ਜਿਹੜਾ ਆਉਣ ਵਾਲਾ ਸਮਾਂ ਆਪਦਾ ਐਮਐਲਏ ਤੁਸੀਂ ਬਣਾਉਣਾ, ਆਪਦੀ ਸਰਕਾਰ ਬਣਾਉਣੀ ਹੈ। ਇਸ ਕਰਕੇ ਅੱਜ ਤੁਸੀਂ, ਮੈਂ ਲੰਮਾ ਸਮਾਂ ਨਹੀਂ ਜਾਣਾ, ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਲੋਹਗੜ੍ਹ ਸਾਹਿਬ ਦੇ ਐਮਐਲਏ, ਉਹ ਕਿ ਹਾਂਜੀ, ਉਹਨਾਂ ਦਾ ਬੇਟਾ ਰੁਪਿੰਦਰ ਸਮਰਾ, ਉਹ ਵੀ ਆਏ ਆ ਲੋਹਗੜ੍ਹ ਸਾਹਿਬ, ਕਿਉਂਕਿ ਉਹਨਾਂ ਨੇ ਬਾਹਰ ਜਾਣਾ ਸੀ, ਉਹਨਾਂ ਦੀ ਹਾਜ਼ਰੀ ਕਰਕੇ ਉਹਨਾਂ ਦੀ ਹਾਜ਼ਰੀ ਲਵਾਉਣ ਵਾਸਤੇ ਆਏ ਆ ਜ਼ਿਲ੍ਹਾ ਪ੍ਰਧਾਨ ਸਾਡੇ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਸਮਾਂ ਬਹੁਤ ਹੋ ਗਿਆ। ਤੁਸੀਂ ਵੱਡੀ ਗੱਲ ਆ ਯਾਰ, ਤੁਸੀਂ ਕੋਈ ਉੱਠਿਆ ਨਹੀਂ, ਮੈਂ ਦੇਖ ਰਿਹਾ ਸੀ, ਇਹ ਹੁੰਦੀ ਜੀ ਪਿਆਰ ਪਾਰਟੀ ਦਾ। ਤੁਸੀਂ ਕੋਈ ਉੱਠ ਕੇ ਗਿਆ ਨਹੀਂ ਗਾ, ਲੰਬੇ ਸਮੇਂ ਤੋਂ ਬੈਠੇ, ਤੁਹਾਡਾ ਟਾਈਮ ਜ਼ਿਆਦਾ ਖਰਾਬ ਨਹੀਂ ਕਰਨਾ। ਇਸ ਕਰਕੇ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ, ਸਿਰ ਮੱਥੇ ਤੁਹਾਡੇ। ਤੇ ਮੈਂ ਦਫ਼ਤਰ ਦੇ ਵਿੱਚ ਤਕਰੀਬਨ ਕੋਸ਼ਿਸ਼ ਕਰੂੰਗਾ ਵੀ 2-3 ਦਿਨ ਦਫ਼ਤਰ ਦੇ ਵਿੱਚ ਲਾਇਆ ਕਰੂੰਗਾ। ਇੱਥੇ ਜਿਹੜਾ ਬੰਦਾ ਬਿਠਾਇਆ ਉਹਦੇ ਕੋਲੇ ਕੰਮ ਵੀ ਨੋਟ ਹੋ ਜਾਇਆ ਕਰੂਗਾ। ਥਾਣੇ ਦਰਬਾਰੇ ਜੇ ਤੁਸੀਂ ਕਿਸੇ ਕੋਈ ਕੰਮ ਧੰਦਾ ਕਰਾਉਣਾ ਜਾ ਕੇ ਸੋਢੀ ਵੀ ਨਾਲ ਕਰਾਇਆ ਕਰੂਗਾ, ਮੈਂ ਵੀ ਜਾ ਕੇ ਕਰਾਇਆ ਕਰੂੰ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਸਿਰ ਮੱਥੇ ਤੁਸੀਂ ਟਾਈਮ ਕੱਢ ਕੇ ਆਏ ਆ। ਤੇ ਹੁਣ ਆਪਾਂ ਇੱਕ ਦਾ ਉਦਘਾਟਨ ਕਰਨਾ, ਇੱਕ ਭਾਈ ਚਾਹ ਪਾਣੀ ਜਿਹਨੇ ਨਹੀਂ ਪੀਤਾ ਜ਼ਰੂਰ ਪੀ ਕੇ ਜਾਇਓ। ਤੁਹਾਨੂੰ ਲੱਡੂ ਵਟਾਉਣੇ, ਤੁਹਾਡਾ ਮੂੰਹ ਮਿੱਠਾ ਕਰਾਉਣੇ, ਕਿਉਂਕਿ ਤੁਹਾਡਾ ਆਪਦਾ ਦਫ਼ਤਰ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।